ਕਪਿਲ ਸ਼ਰਮਾ ਵਾਲਾ ਬਈ ਉਹ ਵੀ ਮਿੰਟੂ ਜੀ ਪ੍ਰੋਗਰਾਮ ਕੱਲ੍ਹ ਜਦੋਂ ਆਪਾਂ ਇੱਥੋਂ ਕਰਕੇ ਗਏ ਹਾਂ, ਥੋੜ੍ਹੇ ਟਾਈਮ ਬਾਅਦ ਹੀ ਉਹ ਖਬਰ ਆ ਗਈ ਵੀ ਉਹ ਸਰੀ ਦੇ ਵਿੱਚ ਨਵਾਂ Kap's Cafe Kapil Sharma ਨੇ ਬਣਾਇਆ ਸੀ ਆਪਣੀ ਪਤਨੀ ਦੇ ਨਾਲ ਮਿਲ ਕੇ, ਅਤੇ ਉੱਥੇ ਗੋਲੀਆਂ ਚੱਲ ਗਈਆਂ।
ਹਾਂਜੀ,
ਇਹ ਵੀ ਬਾਈ ਬੜਾ ਹੀ ਬੜਾ ਹੀ ਮੰਦਭਾਗਾ ਜਿਹਾ ਕੰਮ ਹੈ ਵੀ ਕੋਈ ਜੇ ਮਾੜਾ ਮੋਟਾ ਕੁਛ ਕਰਦਾ, ਕੋਈ ਤਰੱਕੀ ਕਰਦਾ, ਕੁਛ ਬਣਾਉਂਦਾ, ਤਾਂ ਉਹ ਇਹੋ ਡਰ ਕਿਤੇ ਗੋਲੀਆਂ ਚੱਲ ਜਾਂਦੀਆਂ, ਕਿਤੇ ਕੋਈ ਧਮਕੀ ਆ ਜਾਂਦੀ ਹੈ, ਕਿਤੇ ਕੋਈ ਰੰਗਦਾਰੀ ਦੀ ਕਾਲ ਆ ਜਾਂਦੀ ਹੈ। ਇਹ ਕੀ ਮਾਹੌਲ ਹੈ ਅਤੇ ਉੱਥੇ ਕੀ ਵਾਪਰਿਆ ਜੀ?
ਦੇਖੋ ਸੁਖਮ ਸਾਹਿਬ, ਮੇਰੇ ਖਿਆਲ ਦੇ ਨਾਲ ਇਹ ਜਿਹੜੀਆਂ ਖਬਰਾਂ ਨੇ, ਇਹ ਲੱਗਦਾ ਹੈ ਕਿ ਮੁੱਕਣ ਵਾਲੀਆਂ ਨਹੀਂ ਹੈ।
ਜੀ।
ਇਹ ਇਹੋ ਜਿਹੀਆਂ ਖਬਰਾਂ ਬਣ ਗਈਆਂ ਨੇ ਕਿ ਜਿੱਦਾਂ ਅਸੀਂ ਰੂਟੀਨ 'ਚ ਅਖਬਾਰ 'ਚ ਜਦੋਂ ਅਸੀਂ ਲੰਬੀ 'ਚ ਹੁੰਦੇ ਸੀਗੇ ਤੇ ਧਰਨੇ ਦੀ ਖਬਰ ਸਾਡੇ ਲਈ ਹੁੰਦੀ ਸੀ, ਇੱਕ ਦੋ ਧਰਨੇ ਉੱਥੇ ਲੱਗੇ, ਉਹ ਭੇਜਣੀ ਭੇਜਣੀ ਹੈ, ਬਾਕੀ ਦੇਖੋ ਕੀ ਹੁੰਦਾ ਹੈ।
ਹੂੰ। ਜੀ।
ਠੀਕ ਹੈ ਨਾ ਜੀ? ਤਾਂ ਮਤਲਬ ਕਿ ਅੱਜ ਮੈਂ ਦੇਖਦਾ ਕਿ ਆ ਪਿਛਲੇ ਕੁਝ ਸਾਲਾਂ ਤੋਂ ਇਹ ਰੂਟੀਨ ਬਣ ਗਈ ਆ ਕਿ ਗੈਂਗਵਾਰ ਹੋ ਗਈ ਜਾਂ ਕੋਈ ਮਾਰ ਦਿੱਤਾ ਗਿਆ ਗੈਂਗਸਟਰਾਂ ਵੱਲੋਂ, ਜਾਂ ਕੋਈ ਵਸੂਲੀ ਦੀ ਕਾਲ ਹੈ, ਜਾਂ ਵਸੂਲੀ ਦਾ ਥ੍ਰੈਟ ਹੈ, ਜਾਂ ਵਸੂਲੀ ਨਾ ਦੇਣ ਤੇ ਕਤਲ ਹੋ ਗਿਆ।
ਹੂੰ। ਜੀ। ਹੂੰ।
ਇਹ ਰੂਟੀਨ ਬਣ ਗਈ ਹੈ ਸਾਹਿਬ।
ਜੀ।
ਹੁਣ ਜਿਹੜਾ ਕਪਿਲ ਦਾ ਮਾਮਲਾ ਹੈ ਨਾ, ਇਸ ਚੀਜ਼ ਨੂੰ ਸਮਝੋ ਕਿ ਇਹਨਾਂ ਨੇ ਥੋੜੇ ਦਿਨ ਪਹਿਲਾਂ ਇੱਕ ਆਪਣਾ ਸ਼ਾਨਦਾਰ ਕੈਫੇ ਜਿਹੜਾ ਹੈ ਨਾ ਉੱਥੇ ਖੋਲ੍ਹਿਆ।
ਹੂੰ। ਜੀ।
ਅੱਛਾ, ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਇਸ ਕੈਫੇ ਨੂੰ ਸੰਭਾਲਣ ਵਾਲਾ ਗੁਰਸਿੱਖ ਹੈ ਮੁੰਡਾ,
ਜੀ।
ਠੀਕ ਹੈ ਜੀ, ਜਿਹਨੂੰ ਇਹ ਸੌਂਪਿਆ ਗਿਆ ਹੈ, ਸਮਝ ਲਓ ਵੀ ਜਿਹੜਾ ਕਰਤਾ ਧਰਤਾ ਹੈ, ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਹੂੰ। ਹੂੰ ਹੂੰ। ਜੀ, ਉੱਥੇ ਜਿਹੜਾ ਸਭ ਕੁਛ ਮੈਨੇਜ ਕਰ ਰਿਹਾ। ਹੂੰ।
ਹੁਣ ਤੁਸੀਂ ਵੀਡੀਓ ਤੇ ਵੇਖ ਲਈ ਹੋਣੀ ਆ ਕਿ ਕਿੱਦਾਂ ਫਾਇਰਿੰਗ ਹੁੰਦੀ ਆ।
ਹੂੰ। ਜੀ।
ਮੇਰੇ ਖਿਆਲ ਦੇ ਨਾਲ ਜਿੰਨੀਆਂ ਵੀ ਗੋਲੀਆਂ ਸੀਗੀਆਂ ਉਸ ਮੈਗਜ਼ੀਨ ਦੇ ਵਿੱਚ, ਉਹ ਸਾਰੀਆਂ ਖਾਲੀ ਕੀਤੀਆਂ ਗਈਆਂ, ਵੀਡੀਓ ਬਣਾਇਆ ਗਿਆ।
ਜੀ।
ਉਸ ਉਪਰੰਤ ਹਰਜੀਤ ਸਿੰਘ ਲਾਡੀ ਨੇ ਜ਼ਿੰਮੇਵਾਰੀ ਲੈ ਲਈ।
ਹੂੰ।
ਹਰਜੀਤ ਸਿੰਘ ਲਾਡੀ ਹੈਗਾ ਗੜ੍ਹਪਧਾਨੇ ਦਾ, ਨਵਾਂ ਸ਼ਹਿਰ ਜ਼ਿਲ੍ਹਾ ਨਾ, ਗੜ੍ਹਪਧਾਨਾ ਬੜਾ ਮਸ਼ਹੂਰ ਪਿੰਡ ਆ।
ਜੀ ਜੀ। ਹੂੰ।
ਲਾਡੀ ਐਨ ਆਈ ਏ ਦੀ ਮੋਸਟ ਵਾਂਟਡ ਸੂਚੀ ਚੋਂ ਆ, ਇਨਾਮੀ ਆ, ਤੇ ਇਹ ਇਹੋ ਜਿਹੇ ਇਨਾਮੀਆਂ ਨੂੰ ਡੈਜ਼ਿਗਨੇਟਡ ਅੱਤਵਾਦੀ ਕਹਿ ਕੇ ਲਿਸਟ 'ਚ ਪਾ ਦਿੰਦੇ ਆ।
ਹੂੰ। ਜੀ। ਹੂੰ।
ਇਸੇ ਤਰ੍ਹਾਂ ਯਮੁਨਾ ਨਗਰ ਦਾ ਹੈ ਸ਼ਾਇਦ ਉਹ ਕੁਲਵੀਰ ਸਿੰਘ, ਉਹਦੇ ਤੇ ਵੀ ਨਾਮ ਰੱਖਿਆ ਗਿਆ।
ਜੀ।
ਇਹਦਾ ਨਾਂ ਜਿਹੜਾ ਹੈ ਲਾਡੀ ਦਾ, ਉਹ ਵਿਕਾਸ ਬੱਗੇ ਵਾਲੇ ਕਤਲ 'ਚ ਆਉਂਦਾ ਹੈ।
ਹੂੰ।
ਬੱਗਾ ਕਤਲकांਡ ਹੋਇਆ ਸੀਗਾ ਨੰਗਲ ਦੇ ਵਿੱਚ, ਜਿਹੜੇ ਲੋਕ ਉੱਥੋਂ ਦੇ ਰੋਪੜ ਦੇ ਜਾਂ ਨੰਗਲ ਦੇ ਰਹਿਣ ਵਾਲੇ ਨੇ, ਉਹ ਆਰ ਐਸ ਐਸ ਦਾ ਬੰਦਾ ਸੀਗਾ, ਠੀਕ ਹੈ ਜੀ।
ਹੂੰ। ਜੀ।
ਤਾਂ ਮਤਲਬ ਕਿ ਉਸ ਕੇਸ ਤੋਂ ਹੀ ਇਹ ਸਾਰਾ ਕੁਝ ਜਿਹੜਾ ਫਿਰ ਬਾਅਦ ਦੇ ਵਿੱਚ ਐਨ ਆਈ ਏ ਨੇ ਜੋ ਵੀ ਕੀਤਾ ਕਰਾਇਆ।
ਹੂੰ ਹੂੰ।
ਚਲੋ, ਇਹ ਮੈਂ ਇੱਕ ਸੰਖੇਪ 'ਚ ਹੀ ਤੁਹਾਨੂੰ ਭੂਮਿਕਾ ਬੰਨ੍ਹ ਕੇ ਦੱਸ ਰਿਹਾ ਕਿ ਤਾਰਾਂ ਜੁੜ ਜਾਣਾ ਆਪਸ 'ਚ।
ਜੀ ਜੀ ਹੂੰ
ਹੁਣ ਉਹਨਾਂ ਨੇ ਫਾਇਰਿੰਗ ਦਾ ਜਿਹੜਾ ਕਾਰਨ ਦੱਸਿਆ ਕਿ ਇਹਨਾਂ ਨੇ ਜੀ ਕੋਈ ਟਿੱਪਣੀ ਕੀਤੀ ਸੀ ਕਪਿਲ ਦੇ ਸ਼ੋਅ ਦੇ ਵਿੱਚ ਆਰਟਿਸਟਾਂ ਨੇ, ਸ਼ਾਇਦ ਕਪਿਲ ਦਾ ਨਾਂ, ਦੇਖੋ ਮੈਂ ਇਮਾਨਦਾਰੀ ਨਾਲ ਕਹਾਂ, ਮੈਂ ਉਹ ਨਹੀਂ ਐਪੀਸੋਡ ਦੇਖਿਆ, ਨਾ ਹੀ ਮੈਂ ਟੀਵੀ ਦੇਖਦਾ।
ਹੂੰ ਜੀ, ਸਾਰਾ ਤੇ ਆਪਾਂ ਦੇਖ ਵੀ ਨਹੀਂ ਪਾਉਂਦੇ ਨਾ ਜੀ।
ਹਾਂਜੀ, ਵੀ ਇਹਨੇ ਸ਼ਾਇਦ ਨਿਹੰਗ ਸਿੰਘਾਂ ਤੇ ਕੋਈ ਟਿੱਪਣੀ ਕੀਤੀ ਸੀਗੀ ਤੇ ਉਸ ਤੋਂ ਬਾਅਦ ਮਾਫੀ ਨਹੀਂ ਮੰਗੀ।
ਹੂੰ
ਹੁਣ ਮੈਨੂੰ ਨਹੀਂ ਪਤਾ ਵੀ ਕੀ ਟਿੱਪਣੀ ਕੀਤੀ ਸੀ, ਮਾਫੀ ਮੰਗੀ ਹੈ ਕਿ ਨਹੀਂ, ਜਾਂ ਕੁਝ ਸਾਡੇ ਜਿਹੜੇ ਧਾਰਮਿਕ ਆਗੂ ਆ, ਕਿਉਂਕਿ ਕਈ ਵਾਰ ਐਸ ਜੀ ਪੀ ਸੀ ਵਾਲੇ ਕਹਿਣ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿਣ, ਤਾਂ ਉਹ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਆ ਆਰਟਿਸਟ ਜਾਂ ਆਪਣੇ ਗੈਰ ਪੰਜਾਬੀ, ਉਹ ਫਿਰ ਮਾਫੀ ਮੰਗ ਲੈਂਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਜਾਣੇ ਜਾਣ ਜਾਣੇ ਚ ਸਾਥੋਂ ਗਲਤੀ ਹੋ ਗਈ ਆ।
ਹੂੰ ਜੀ ਜੀ ਹਾਂਜੀ।
ਹੁਣ ਮੈਨੂੰ ਇਹ ਵੀ ਨਹੀਂ ਪਤਾ ਵੀ ਕਿਸੇ ਲੀਡਰ ਨੇ ਜਾਂ ਜਥੇਬੰਦੀ ਨੇ ਇਤਰਾਜ਼ ਉਸ ਵੇਲੇ ਕਪਿਲ ਸ਼ਰਮਾ ਤੱਕ ਪਹੁੰਚਾਇਆ ਕਿ ਨਹੀਂ।
ਹੂੰ
ਪਰ ਇੱਕ ਗੱਲ ਮੈਂ ਦੱਸਣੀ ਚਾਹਾਂਗਾ ਕਿ ਕਪਿਲ ਨੂੰ ਮੈਂ ਜਿੰਨਾ ਕੁ ਦੇਖਿਆ, ਹੁਣ ਤਾਂ ਟੀਵੀ ਘੱਟ ਦੇਖਦੇ ਆ, ਕਪਿਲ ਤੇ ਸੌਦਾਈ ਆ ਪੰਜਾਬੀ ਦਾ, ਪੰਜਾਬੀਅਤ ਦਾ, ਸਿੱਖੀਜ਼ਮ ਨੂੰ ਪਿਆਰ ਕਰਨ ਵਾਲਾ।
ਜੀ। ਹੂੰ ਜੀ।
ਤੁਸੀਂ ਇਹ ਦੇਖ ਲਓ ਉਹਦੇ ਸਾਰੇ ਜਿਹੜੇ ਪਹਿਲੇ ਪਹਿਲੇ ਮੈਂ ਬਹੁਤ ਪ੍ਰੋਗਰਾਮ ਦੇਖੇ ਨੇ, ਉਹਦੇ ਸ਼ੋਜ਼ ਦੇਖੇ ਆ, ਜਿਵੇਂ ਉਹ ਪ੍ਰਵਾਨ ਚੜਿਆ, ਕਿਉਂਕਿ ਉਹ ਬਹੁਤ ਗਰੀਬ ਘਰ ਚੋਂ ਸੀਗਾ ਨਾ, ਉਹਦੀ ਇੱਕ ਆਪਦੀ ਕਹਾਣੀ ਹੈ ਜੀ, ਸਟਰਗਲ ਦੀ ਆਪਦੀ ਕਹਾਣੀ ਆ।
ਹੂੰ ਜੀ ਜੀ ਬਿਲਕੁਲ, ਸਟਰਗਲਿੰਗ ਟਾਈਮ ਚੋਂ ਨਿਕਲੇ ਆ ਬਹੁਤ। ਹੂੰ
ਤਾਂ ਮਤਲਬ ਕਿ ਉਹ ਪ੍ਰਮੋਟ ਕਰਦਾ ਹੈ ਆਪਣੇ ਪੰਜਾਬ ਨੂੰ ਹਮੇਸ਼ਾ। ਉਹ ਤੇ ਐਸਾ ਬੰਦਾ ਦੋ ਪੈਗ ਲਾ ਕੇ ਨਰਿੰਦਰ ਮੋਦੀ ਨਾਲ ਮੱਥਾ ਲਾ ਲੈਂਦਾ ਜੀ, ਉਹ
ਜੀ। <laughs> ਬਿਲਕੁਲ ਸੱਚੀ ਗੱਲ ਹੈ।
ਆਪਦਾ ਨੁਕਸਾਨ ਕਰਾ ਲਿਆ, ਮੁੜ ਕੇ ਕਹਿੰਦਾ ਯਾਰ ਮੈਂ ਤੇ ਐਵੇਂ ਖਾਧੀ ਪੀਤੀ ਚ ਟਵੀਟ ਕਰ ਲਿਆ ਸੀ।
ਜੀ। ਹੂੰ ਜੀ।
ਉਹ ਪੰਜਾਬੀ ਅੰਦਰਲਾ ਜਾਗ ਜਾਂਦਾ ਨਾ ਉਹਦੇ ਤਾਂ, ਮਤਲਬ ਕਿ ਇਸ ਤਰ੍ਹਾਂ ਦਾ ਉਹ ਇਨਸਾਨ ਆ।
<laughs> ਜਾਗ ਜਾਂਦਾ, ਸਹੀ ਗੱਲ। ਹੂੰ
ਜੇ ਉਹਨੇ ਗਲਤੀ ਕੀਤੀ ਹੈ, ਚਲੋ ਮੈਂ ਉਹਦੀ ਗਲਤੀ ਨੂੰ ਵੀ ਮੰਨਦਾ ਕਿ ਹੋ ਸਕਦਾ ਕੋਈ ਟਿੱਪਣੀ, ਕਿਉਂਕਿ ਕਈ ਵਾਰ ਆਪਣੇ ਤੋਂ ਵੀ ਗਲਤੀ ਹੋ ਜਾਂਦੀ ਜਦੋਂ ਆਪਾਂ ਲਗਾਤਾਰ ਪ੍ਰੋਗਰਾਮ ਪੇਸ਼ ਕਰਦੇ ਹਾਂ।
ਹਾਂਜੀ। ਜੀ।
ਹੁਣ ਆਪਾਂ ਸਾਲ 'ਚ ਤਿੰਨ ਸੌ ਪੈਂਹਠ ਦਿਨ ਆ ਤੇ ਮੇਰੇ ਖਿਆਲ ਦੇ ਨਾਲ ਆਪਾਂ ਢਾਈ ਤਿੰਨ ਸੌ ਦਿਨ ਕੰਮ ਕਰਦੇ ਹਾਂ, ਠੀਕ ਹੈ ਨਾ ਜੀ?
ਜੀ।
ਤਾਂ ਢਾਈ ਤਿੰਨ ਸੌ ਦਿਨਾਂ ਦੇ ਵਿੱਚ ਹੋ ਸਕਦਾ ਕਿਸੇ ਥਾਂ ਤੇ ਆਪਾਂ ਗਲਤ ਹੋ ਜਾਈਏ, ਪਰ ਗਲਤੀ ਜੇ ਹੋ ਗਈ ਤੇ ਮੰਨਣੀ ਚਾਹੀਦੀ, ਮੈਂ ਇਸ ਹੱਕ ਦੇ ਵਿੱਚ ਹਾਂ।
ਬਿਲਕੁਲ। ਜੀ ਜੀ। ਬਿਲਕੁਲ। ਹੂੰ
ਅੱਛਾ, ਇਸ ਚੀਜ਼ ਨੂੰ ਚਲੋ ਛੱਡ ਵੀ ਦਈਏ, ਤਾਂ ਇੱਕ ਤੇ ਇਹ ਚੀਜ਼ ਆ ਕਿ ਕੋਈ ਬੰਦਾ ਆਪਣੇ ਪੰਜਾਬ ਨੂੰ ਰੀਪ੍ਰੈਜ਼ੈਂਟ ਕਰਦਾ ਅੱਜ ਉਸ ਮੁਕਾਮ ਤੇ ਲੈ ਗਿਆ ਕਿ ਜਿੱਥੇ ਉਹ ਸਿੱਧੂ ਮੂਸੇਵਾਲੇ ਦਾ ਵੀ ਗੀਤ ਗਾਉਂਦਾ, ਦੋ ਸੌ ਪਚਾਨਵੇਂ ਗਾ ਕੇ ਮੂਸੇਵਾਲੇ ਦੇ ਮਾਮਲੇ 'ਚ ਉਹਨੇ ਬਹੁਤ ਕੁਝ ਕਹਿ ਦਿੱਤਾ, ਮਤਲਬ ਕਿ ਕਹਿੰਦੇ ਆ ਕਹਿੰਦੇ ਆ ਵੀ ਬਹੁਤ ਕੁਝ ਕਹਿ ਦਿੱਤਾ ਸੀਗਾ, ਤੁਹਾਨੂੰ ਯਾਦ ਹੋਏਗਾ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਜੀ।
ਤਾਂ ਕਹਿਣ ਦਾ ਭਾਵ ਇਹ ਆ ਕਿ ਜਿਸ ਬੰਦੇ ਦੇ ਸ਼ੋਅ ਨਾਲ ਸਿੱਧੂ ਸਾਹਿਬ ਜੁੜੇ, ਅਰਚਨਾ ਪੂਰਨ ਸਿੰਘ, ਕਿੰਨੇ ਪੰਜਾਬੀ ਆਰਟਿਸਟ ਉਹਨੇ ਦੁਨੀਆ ਘੁਮਾ ਤੇ ਵੀ, ਮਤਲਬ ਕਿ ਆਹ ਦੇਖੋ ਆਹ ਬੰਦੇ ਆ।
ਹੂੰ ਬਿਲਕੁਲ। ਜਿਹੜੇ ਉਹਦੇ ਸ਼ੋਅ 'ਚ ਵੀ ਹੋਵੇ 'ਚ ਤਾਂ ਕਿੰਨੇ ਪੰਜਾਬੀ ਨੇ ਸ਼ੋਅ ਦੇ ਵਿੱਚ ਵੀ ਕਿੰਨੇ ਨੇ।
ਹਾਂ, ਉਹੀ ਮੈਂ ਕਹਿ ਰਿਹਾ ਕਿ ਬਹੁਤ ਸਾਰੇ ਪੰਜਾਬੀ ਆਰਟਿਸਟ ਵਡਾਲੀ ਵਰਗੇ, ਵਡਾਲੀ ਘਰਾਣੇ ਵਾਲੇ, ਉਹ ਦੁਨੀਆ ਨੂੰ ਦਿਖਾਏ, ਜਿਹੜੇ ਨਹੀਂ ਤਾਂ ਆਪਣੇ ਪੰਜਾਬੀ ਦਾਇਰੇ 'ਚ ਸੀਗੇ, ਜਿਹੜੇ ਆਪਣੇ ਲਖਵਿੰਦਰ ਵਡਾਲੀ ਹੋਰਾਂ ਦੇ ਵਡੇਰੇ ਸੀਗੇ।
ਹੂੰ ਜੀ। ਹਾਂਜੀ ਹਾਂਜੀ। ਬਿਲਕੁਲ। ਜੀ ਜੀ ਬਿਲਕੁਲ। ਜੀ।
ਮੈਂ ਇੱਕ ਪ੍ਰੋਗਰਾਮ 'ਚ ਉਹਨਾਂ ਨੂੰ ਵੀ ਦੇਖਿਆ ਸੀਗਾ।
ਸੁਣਿਆ, ਬਿਲਕੁਲ ਬਿਲਕੁਲ, ਹਾਂ ਜੀ।
ਹਾਂਜੀ, ਹਨਾ। ਤਾਂ ਕਹਿਣ ਦਾ ਮਤਲਬ ਹੈ ਕਿ ਯਾਰ ਹੁਣ ਇੱਕ ਤੇ ਪੱਖ ਇਹ ਆ ਤੇ ਦੂਜਾ ਇਹ ਆ
ਹੂੰ
ਕਿ ਯਾਰ ਇੱਦਾਂ ਕਰਨ ਦੇ ਨਾਲ ਦੇਖੋ ਕਪਿਲ ਸ਼ਰਮਾ ਜਾਂ ਇਹ ਜਿਹੜਾ ਮੈਟਰ ਆ ਉਹ ਸ਼ਾਇਦ ਆਪਾਂ ਤੇ ਸਮਝ ਰਹੇ ਹੋਵਾਂਗੇ, ਪਰ ਕਿਤੇ ਇਹ ਮੈਸੇਜ ਤਾਂ ਨਹੀਂ ਜਾ ਰਿਹਾ ਕਿ ਕਪਿਲ ਸ਼ਰਮਾ ਇੱਕ ਹਿੰਦੂ ਹੈ ਤੇ ਇਹ ਬਿਲਕੁਲ ਕਹਿ ਲਓ ਕਿ ਦੂਸਰੇ ਧੁਰੇ ਦੇ ਵਿਚਾਰਧਾਰਕ ਨੇ।
ਹੂੰ ਹੂੰ ਹੂੰ
ਤੇ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਫਿਰ ਸਮੁੱਚੇ ਸਿੱਖਾਂ ਨੂੰ
ਜੀ
ਸਮੁੱਚਤਾ 'ਚ ਰੱਖ ਕੇ ਤੁਹਾਨੂੰ ਪਤਾ ਹੀ ਆ ਕੀ ਕਹਿੰਦੇ ਨੇ, ਠੀਕ ਹੈ ਨਾ ਜੀ।
ਹੂੰ
ਅੱਜ ਕੱਲ੍ਹ ਕਿਸ ਤਰ੍ਹਾਂ ਦਾ ਬਿਰਤਾਂਤ ਸਿਰਜਿਆ ਜਾਂਦਾ ਕਿ ਇਹ ਹਿੰਸਕ ਨੇ, ਇਹ ਵੱਖਵਾਦੀ ਨੇ, ਅੱਤਵਾਦੀ ਨੇ, ਪਾਕਿਸਤਾਨ ਪੱਖੀ ਨੇ, ਵਗੈਰਾ ਵਗੈਰਾ।
ਜੀ। ਹੂੰ ਜੀ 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 ਜੀ
ਤਾਂ ਮੈਂ ਉਸ ਪੱਖ ਤੋਂ ਕਿਤੇ ਨਾ ਕਿਤੇ ਸੋਚਦਾ ਵਾਂ ਕਿ ਇੱਕ ਤੇ ਮਾਹੌਲ ਸਾਡਾ ਇੱਥੇ ਦਾ ਜਿਵੇਂ ਦਾ ਬਣਿਆ ਹੈ ਕਿ ਅੱਜ ਕੱਲ੍ਹ ਕੁਛ ਲੋਕ ਗੈਂਗਸਟਰਾਂ ਨੂੰ, ਮੈਂ ਜਿਵੇਂ ਕਿਹਾ ਕਿ ਇੱਕ ਵੱਖ-ਵੱਖ, ਯਾਨੀ ਇੱਕੋ ਚਸ਼ਮੇ ਦੇ ਦੋ ਵੱਖ-ਵੱਖ ਸ਼ੀਸ਼ਿਆਂ 'ਚੋਂ ਦੇਖਣ ਲੱਗ ਗਏ ਨੇ, ਮਰਨ ਵਾਲੇ ਨੂੰ ਵੀ ਧਰਮ ਦੇ ਚਸ਼ਮੇ 'ਚੋਂ ਦੇਖਣ ਲੱਗ ਪਏ।
ਹੂੰ ਦੇਖਦੇ ਹਾਂ ਜੀ ਜੀ ਹੂੰ
ਦੂਸਰੇ ਪਾਸੇ ਇੰਟਰਨੈਸ਼ਨਲੀ ਇਸ ਤਰ੍ਹਾਂ ਦੀ ਜੇ ਘਟਨਾ ਵਾਪਰਦੀ ਹੈ ਤਾਂ ਇਹਨੂੰ ਠੀਕ ਹੈ, ਜੇ ਕਪਿਲ ਸ਼ਰਮਾ 'ਚ ਕੋਈ ਗਲਤੀ ਹੈ ਤਾਂ ਉਹ ਜਥੇਬੰਦੀਆਂ ਹੁਣ ਹੁਣ ਵੀ ਕਰ ਸਕਦੀਆਂ ਕਿ ਭਾਈ ਤੇਰੀ ਚੱਲ ਆਹ ਗਲਤੀ ਸੀਗੀ, ਪਰ ਇਹ ਤੇ ਜ਼ਰੂਰ ਹੈ ਕਿ ਇਸ ਮਾਮਲੇ ਨੂੰ ਸੌਰਟ ਕਰਕੇ ਜੇ ਉਹ ਹੋਇਆ ਕਿ ਉਸ ਬੰਦੇ ਨੇ ਜਿੰਨਾ ਵੀ ਕੀਤਾ ਹੈ ਉਹ ਥੋੜ੍ਹਾ ਨਹੀਂ ਹੈ ਜੋ ਵੀ ਕੀਤਾ ਉਹਨੇ, ਆਪਣੇ ਪੰਜਾਬ ਨੂੰ, ਪੰਜਾਬੀ ਨੂੰ ਬਥੇਰੀ ਦੂਰ ਤੱਕ ਉਹ ਰਿਪਰੈਜ਼ੈਂਟ ਕਰ ਗਿਆ ਕਿ ਉਹਦੇ ਫਿਰ ਸੁਪਨੇ ਉਹਨਾਂ ਨੇ ਲਿਖਿਆ ਵੀ ਉਹਦੀ ਟੀਮ ਨੇ ਕਿ ਸਾਡੇ ਸੁਪਨੇ ਜਿਹੜੇ ਆ ਝੰਕਝੋਰ ਕਰ ਦਿੱਤੇ ਗਏ ਨੇ, ਅਸੀਂ ਫਿਰ ਉੱਠਾਂਗੇ।
ਜੀ ਹੂੰ ਜੀ ਹੂੰ ਬਿਲਕੁਲ। ਹੂੰ ਜੀ ਬਿਲਕੁਲ। ਹੂੰ
ਮਤਲਬ ਇਹ ਹੁੰਦਾ ਵੀ ਇੱਕ ਵਾਰੀ ਤੇ ਸਾਡਾ ਸੁਪਨਾ ਟੁੱਟ ਗਿਆ, ਕਿਉਂਕਿ ਦੇਖੋ ਕਿਤੇ ਹਾਂਜੀ ਫਿਰ ਉਹ ਕੈਫੇ ਦਾ ਮਾਹੌਲ ਕਿਸ ਤਰ੍ਹਾਂ ਦਾ ਬਣ ਗਿਆ ਹੋਵੇਗਾ।
ਇੱਕ ਮਾਹੌਲ ਹੀ ਉੱਦਾਂ ਦਾ ਬਣ ਜਾਂਦਾ। ਜੀ।
ਕੈਫੇ ਦੇ ਵਿੱਚ ਤੇ ਸ਼ਾਂਤੀ ਲੱਭਣ ਜਾਂਦੇ ਲੋਕ, ਇੱਕ ਮਾਹੌਲ ਮਾਣਨ ਜਾਂਦੇ ਆ, ਤੇ ਜਿੱਥੇ ਫਾਇਰਿੰਗ ਦੀ ਏਡੀ ਵੱਡੀ ਘਟਨਾ ਹੋ ਗਈ, ਏਡੀ ਵੱਡੀ ਸੁਰਖੀ ਬਣ ਗਈ, ਤਾਂ ਮੇਰੇ ਖਿਆਲ ਦੇ ਨਾਲ ਇਹ ਚੀਜ਼ ਜ਼ਿੰਮੇਵਾਰ ਲੋਕਾਂ ਨੂੰ ਅੱਗੇ ਆ ਕੇ ਨਿਬੇੜਨੀ ਚਾਹੀਦੀ ਹੈ ਕਿ ਬਈ ਮਸਲਾ ਕੀ ਆ ਤੇ ਜੇ ਮਸਲਾ ਹੈ ਤਾਂ ਉਹਦਾ ਹੱਲ ਕੀ ਆ।
ਹੂੰ ਜੀ ਜੀ ਹੂੰ ਹੂੰ ਜੀ ਹੂੰ
ਇਹ ਇਹਦਾ ਮੈਸੇਜ ਜਿਹੜਾ ਹੈ ਨਾ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਰਕਾਰ ਨੂੰ ਕੁਝ ਵੀ ਹੋਣ, ਤਰਕ ਕੁਝ ਵੀ ਹੋਣ, ਤਾਂ ਮੈਸੇਜ ਕਈ ਵਾਰ ਜਿਹੜਾ ਹੁੰਦਾ ਹੈ ਨਾ ਉਹ ਕਹਿ ਲਓ ਕਿ ਇੱਕ ਇੰਪੈਕਟ ਬਣ ਕੇ ਨਕਾਰਾਤਮਕ ਪ੍ਰਭਾਵ ਦੇ ਜਾਂਦਾ ਜੀ।
ਜੀ। ਹੂੰ ਪ੍ਰਭਾਵ ਦੇ ਦਿੰਦੇ। ਜੀ ਜੀ ਮਿੰਟੂ ਜੀ, ਬਿਲਕੁਲ ਜੀ। ਖੈਰ ਕੁਛ ਦੋਸਤਾਂ ਦੇ ਕਮੈਂਟ ਮੈਂ ਥੋੜ੍ਹਾ ਜਲਦੀ ਜਲਦੀ ਕਮੈਂਟ ਸ਼ਾਮਲ ਕਰਦਾ ਕਿਉਂਕਿ ਸਮਾਂ ਆਪਣੇ ਕੋਲੋਂ ਭੱਜਿਆ ਜਾ ਰਿਹਾ। ਥੋਮਸ ਬਾਈ ਜੀ ਕਹਿ ਰਹੇ ਨੇ ਕਿ ਬਈ ਅੱਜ ਕੱਲ੍ਹ ਤੁਸੀਂ ਕੁਛ ਨਹੀਂ ਬੋਲ ਸਕਦੇ ਕਿਉਂਕਿ ਪਤਾ ਨਹੀਂ ਕਿਹੜੀ ਗੱਲ ਦਾ ਕੀ ਮਤਲਬ ਨਿਕਲ ਜਾਵੇ। ਔਰ ਤਾਜ ਜੀ ਕਹਿ ਰਹੇ ਨੇ ਕਿ ਮੇਰੇ ਮੇਰਾ ਭਰਾ ਕਹਿੰਦੇ ਵੀ ਚਲਾ ਰਿਹਾ ਕੈਫੇ, ਬੜੀ ਮਿਹਨਤ ਨਾਲ ਸਟਾਫ ਜਿਹੜਾ ਬੜੀ ਮਿਹਨਤ ਨਾਲ ਇਹ ਤਿਆਰ ਕਰਨਾ ਪੈਂਦਾ ਅਤੇ ਸਟਾਫ ਵੀ ਹੁੰਦਾ, ਮੇਰੀ ਭਤੀਜੀ ਵੀ ਉੱਥੇ ਹੁੰਦੀ ਹੈ ਅਤੇ ਕਹਿੰਦੇ ਪਤਾ ਨਹੀਂ ਲੱਗਦਾ ਕਦੋਂ ਕੋਈ ਗੋਲੀ ਚਲਾ ਜੇ।
ਦਿੱਕਤ ਹੋਈ ਪਈ ਹੈ ਨਾ ਜੀ ਬਾਹਰ ਵੀ।
ਮਾਹੌਲ ਇਸ ਤਰ੍ਹਾਂ ਦਾ ਜਿਹੜਾ ਬਣਿਆ ਹੋਇਆ।
ਹਾਂਜੀ, ਮੈਂ ਉਹੀ ਕਹਿ ਰਿਹਾ ਹਾਂ ਕਿ ਬਈ ਦਿੱਕਤ ਹੈ, ਤੋ ਇਹ ਚੀਜ਼ਾਂ ਹੈਗੀਆਂ ਨੇ।
ਜੀ।
ਠੀਕ ਹੈ, ਮੈਂ ਮਤਲਬ ਕਿ ਮੰਨਦਾ ਇਸ ਚੀਜ਼ ਦੇ ਨਾਲ ਮੈਂ ਸਹਿਮਤ ਹਾਂ ਕਿ ਕੋਈ ਆਰਟਿਸਟ, ਕੋਈ ਪੇਸ਼ਕਾਰ, ਉਹਦੇ 'ਚ ਆਪਾਂ ਵੀ ਹੋ ਸਕਦੇ ਹਾਂ ਕਿ ਕਿਤੇ ਗਲਤੀ ਹੋ ਜਾਂਦੀ ਆ, ਤੇ ਉਸ ਗਲਤੀ ਨੂੰ ਖੁੱਲ੍ਹਦਿਲੀ ਨਾਲ ਪ੍ਰਵਾਨ ਵੀ ਕਰਨਾ ਚਾਹੀਦਾ।
ਹੂੰ ਜੀ ਹੂੰ
ਮੈਂ ਇਸ ਗੱਲ ਦੇ ਨਾਲ ਵੀ ਸਹਿਮਤ ਹਾਂ।
ਬਿਲਕੁਲ ਜੀ, ਬਿਲਕੁਲ।
ਪਰ ਇੱਦਾਂ ਆ ਕਿ ਜੇ ਅਸੀਂ ਆਪੋ ਵਿੱਚ ਦੀ ਇੱਦਾਂ ਕਰਦੇ ਕਰਾਉਂਦੇ ਇੱਥੋਂ ਤੱਕ ਪਹੁੰਚ ਜਾਵਾਂਗੇ ਤੇ ਇੰਟਰਨੈਸ਼ਨਲੀ ਮੇਰੇ ਖਿਆਲ ਦੇ ਨਾਲ ਜਿਹੜੇ ਸਾਡੇ ਕਹਿ ਲਓ ਕਿ ਖੈਰ ਖਵਾਹ ਨਹੀਂ ਹੈ, ਮੈਂ ਕੋਈ ਹੋਰ ਸ਼ਬਦ ਨਹੀਂ ਇਸਤੇਮਾਲ ਕਰਦਾ, ਕਿ ਜਿਨ੍ਹਾਂ ਨੂੰ ਅਸੀਂ ਚੰਗੇ ਨਹੀਂ ਲੱਗਦੇ ਪੰਜਾਬੀ ਆ ਜੋ ਮਰਜ਼ੀ ਹੈ, ਤਾਂ ਉਹ ਇਸ ਚੀਜ਼ ਨੂੰ ਗਲਤ ਤਰੀਕੇ ਨਾਲ ਪੇਸ਼ ਕਰ ਸਕਦੇ ਆ ਜੀ।
ਹੂੰ ਜੀ, ਉਹ ਜਿਨ੍ਹਾਂ ਨੂੰ ਮੌਕਾ ਕਹਿ ਦੋ ਚਾਹੀਦਾ ਹੁੰਦਾ ਉਹਨਾਂ ਨੂੰ ਮਿਲ ਜਾਏਗਾ। ਹੂੰ।